ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸੰਗਤਾਂ ਜਾਣਦੇ ਹੋ ਕਿ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਰਣਜੀਤ ਐਵਨਿਊ ਵਿਖੇ ਪਿਛਲੇ ਕੁਝ ਦਿਨ ਪਹਿਲਾਂ ਇੱਕ ਬੇਅਦਬੀ ਹੋਈ ਸੀਗੀ, ਜਿਹਦੇ ਵਿੱਚ ਗੁਰਬਾਣੀ ਦੀਆਂ ਦਸ ਪੋਥੀਆਂ ਕੂੜੇ ਦੇ ਢੇਰ ਦੇ ਉੱਤੇ ਕੁਝ ਦੁਸ਼ਟਾਂ ਦੇ ਵੱਲੋਂ ਸੁੱਟੀਆਂ ਗਈਆਂ ਸੀ। ਪੁਲਿਸ ਪ੍ਰਸ਼ਾਸਨ ਦੇ ਵੱਲੋਂ ਉਸ ਕੇਸ ਨੂੰ ਅੱਗੇ ਵਧਾਉਂਦਿਆਂ ਹੋਇਆਂ ਜਿਹੜੇ ਦੋਸ਼ੀ ਦੁਸ਼ਟ ਫੜੇ ਗਏ ਨੇ, ਜਿਹਦੇ ਵਿੱਚ ਜਿਨ੍ਹਾਂ ਉੱਤੇ ਦੋ ਸੌ ਪਚਾਨਵੇਂ ਏ ਦੀ ਜਿਹੜੀ ਨਾਰਮਲ ਧਾਰਾ ਵਾ ਉਹ ਲਾਈ ਗਈ ਆ, ਜਿਹਦੇ ਵਿੱਚ ਇੱਕ ਸਵਿੰਦਰ ਸਿੰਘ ਤੇ ਇੱਕ ਸਿਕੰਦਰ ਸਿੰਘ ਨਾਂ ਦੇ ਦੋਸ਼ੀ ਜਿਹੜੇ ਫੜੇ ਨੇ, ਜਿਨ੍ਹਾਂ ਦੇ ਵੱਲੋਂ ਗੁਰਬਾਣੀ ਦੀਆਂ ਪੋਥੀਆਂ ਉੱਥੇ ਸਿੱਟੀਆਂ ਗਈਆਂ। ਪੁਲਿਸ ਦੇ ਵੱਲੋਂ ਜਿਹੜੀ ਕਹਾਣੀ ਦੱਸੀ ਗਈ ਆ ਉਹ ਇਹ ਦੱਸੀ ਗਈ ਆ ਵੀ ਇਹ ਇਹਨਾਂ ਦੇ ਵੱਲੋਂ ਆਪਣੇ ਕਾਰੋਬਾਰ ਨਾ ਚੱਲਣ ਦੇ ਕਰਕੇ ਕਿਸੇ ਇੱਕ ਸਿਆਣੇ ਦੇ ਵੱਲੋਂ ਇਹਨਾਂ ਨੂੰ, ਕਿਸੇ ਤੀਜੇ ਮਨੁੱਖ ਵੱਲੋਂ ਇਹਨਾਂ ਨੂੰ ਇਹ ਗੱਲ ਕਹੀ ਗਈ ਵੀ ਤੁਹਾਡੇ ਕਾਰੋਬਾਰ ਨਹੀਂ ਚੱਲਦੇ, ਇਸ ਗੁਰਬਾਣੀ ਦੀਆਂ ਪੋਥੀਆਂ ਨੂੰ ਜਲ ਪ੍ਰਵਾਹ ਕਰ ਦਿਓ। ਇਹਨਾਂ ਦੁਸ਼ਟਾਂ ਨੇ ਗੁਰਬਾਣੀ ਦੀਆਂ ਪੋਥੀਆਂ ਨੂੰ ਕਿਸੇ ਗੁਰੂ ਘਰ ਸ਼ੋਭਿਤ ਕਰਨ ਦੀ ਥਾਂ ਦੇ ਉੱਤੇ ਉੱਥੇ ਕੂੜੇ ਦੇ ਢੇਰ ਤੇ ਸੁੱਟ ਦਿੱਤਾ। ਪਹਿਲੀ ਗੱਲ ਤੇ ਮੈਂ ਇੱਕ ਬੇਨਤੀ ਕਰਾਂ ਵੀ ਇਹ ਸਿੱਖ ਨਹੀਂ ਹੈਗੇ, ਜਿਨ੍ਹਾਂ ਦੇ ਨਾਮ ਅਗਰ ਸਿੰਘ ਲੱਗਦੇ ਨੇ, ਸਿੰਘ ਨਹੀਂ ਹੈਗੇ, ਇਹ ਬਹਿਰੂਪੀਏ ਲੋਕ ਨੇ। ਇਹ ਸਿਰਫ ਸਿਰਫ ਇੱਕ ਸਿੱਖੀ ਦੀ ਚੋਲਾ ਜਿਹੜਾ ਪਾਇਆ ਹੋਇਆ ਵਾ, ਸਿੱਖੀ ਦਾ ਸਿੱਖ ਸਿੰਘ ਨਾਂ ਲਾ ਕੇ ਉਹ ਪਾਇਆ ਹੋਇਆ ਵਾ, ਇਹ ਸਿੱਖ ਨਹੀਂ ਹੈਗੇ ਗੁਰੂ ਦੇ। ਜੇ ਗੁਰੂ ਦੇ ਸਿੱਖ ਹੁੰਦੇ ਤੇ ਗੁਰਬਾਣੀ ਦੀ ਗੁਰੂ ਦੀ ਬੇਅਦਬੀ ਨਾ ਕਰਦੇ। ਇੱਕ ਤਾਂ ਸਭ ਤੋਂ ਵੱਡੀ ਗੱਲ ਵੀ ਇਹਨਾਂ ਲੋਕਾਂ ਦੀ ਪਛਾਣ ਕਰਨ ਦੀ ਲੋੜ ਆ, ਜਿਹੜੇ ਸਾਡੇ ਵਿੱਚ ਸਾਡੀਆਂ ਵੇਸ਼ ਭੂਸ਼ਾਵਾਂ ਦੇ ਵਿੱਚ ਸਾਡੇ ਵਰਗੇ ਦਮਾਲੇ ਦਸਤਾਰਾਂ ਬੰਨ੍ਹ ਕੇ, ਦਾੜ੍ਹੇ ਪ੍ਰਕਾਸ਼ ਕਰਕੇ ਜਾਂ ਨਾਮ ਅਗਰ ਸਿੱਖ ਸਿੰਘ ਲਾ ਕੇ ਇਹ ਕਰਤੂਤਾਂ ਕਰਦੇ ਨੇ, ਸਾਨੂੰ ਇਹਨਾਂ ਲੋਕਾਂ ਦੀ ਪਛਾਣ ਕਰਨ ਦੀ ਲੋੜ ਆ। ਮੈਂ ਇਹਨਾਂ ਨੂੰ ਸਿੱਖ ਨਹੀਂ ਗਿਣਦਾ ਵੀ ਇਹ ਸਿੱਖ ਨਹੀਂ ਹੋ ਸਕਦੇ, ਗੁਰੂ ਸਿੱਖ ਤਾਂ ਬਿਲਕੁਲ ਨਹੀਂ ਹੋ ਸਕਦੇ, ਦਸਮ ਪਾਤਸ਼ਾਹ ਦੇ ਪੁੱਤ ਤਾਂ ਹੋ ਹੀ ਨਹੀਂ ਸਕਦੇ, ਇਹ ਅਕਿਰਤ ਘਣ ਲੋਕ ਨੇ। ਪ੍ਰਸ਼ਾਸਨ ਵੱਲੋਂ ਜਿਹੜੀ ਸਟੋਰੀ, ਜਿਹੜੀ ਕਹਾਣੀ ਦੱਸੀ ਗਈ ਆ, ਜੇ ਉਹਦੇ ਮੁਤਾਬਕ ਉਹ ਕਹਾਣੀ ਸੱਚੀ ਆ ਤੇ ਮੈਂ ਕਹਿੰਦਾ ਸਾਡਾ ਬੇੜਾ ਗਰਕ ਹੋ ਗਿਆ ਸਿੱਖਾਂ ਦਾ। ਇਸ ਤੋਂ ਵੱਡਾ ਸਾਡਾ ਬੇੜਾ ਗਰਕ ਨਹੀਂ ਹੋਣਾ। ਸਾਡੇ ਪਿਓ ਨੇ, ਸਾਡੇ ਬਾਪ ਨੇ ਸਾਡੇ ਵਾਸਤੇ ਪੁੱਤ ਵਾਰੇ, ਸਰਬੰਸ ਵਾਰਿਆ, ਸਾਡੇ ਗੁਰੂਆਂ ਨੇ ਸ਼ਹਾਦਤਾਂ ਪਾਈਆਂ, ਸਾਡੇ ਵਡੇਰਿਆਂ ਨੇ ਬੰਦ-ਬੰਦ ਕਟਾਏ, ਗੁਰਬਾਣੀ ਦੇ ਸਤਿਕਾਰ ਦੀ ਖਾਤਰ ਸਾਡੇ ਵਡੇਰਿਆਂ ਨੇ ਬੰਦ-ਬੰਦ ਕਟਵਾ ਲਿਆ, ਖੋਪੜੀਆਂ ਲਵਾ ਲਈਆਂ, ਚਰਖੜੀਆਂ ਤੇ ਚੜ੍ਹ ਗਏ, ਪਰ ਸਾਡੇ ਵਾਲਿਆਂ ਦਾ ਬੇੜਾ ਗਰਕ ਹੋ ਗਿਆ। ਸਾਡੇ ਇੱਥੇ ਕੋਈ ਕਾਰੋਬਾਰ ਨਹੀਂ ਚੱਲਦੇ, ਅਸੀਂ ਗੁਰੂ ਦੀ ਬੇਅਦਬੀ ਕਰ ਦਿੰਦੇ ਹਾਂ। ਅਸੀਂ ਦੂਜੇ ਧਰਮ 'ਚ ਜਾਣਾ ਵਾ, ਸਾਨੂੰ ਉਹ ਕਹਿੰਦੇ ਆ, ਅਸੀਂ ਗੁਰੂ ਦੀ ਬੇਅਦਬੀ ਕਰ ਦਿੰਦੇ ਹਾਂ। ਅਸੀਂ ਕਿਸੇ ਪਖੰਡੀ ਸਾਧ ਦੇ ਪੈਰਾਂ 'ਚ ਬਹਿ ਜਾਂਦੇ ਹਾਂ, ਗੁਰੂ ਦੀ ਬੇਅਦਬੀ ਕਰ ਦਿੰਦੇ ਹਾਂ। ਇਸ ਤੋਂ ਵੱਡੀ ਖੁਆਰੀ, ਇਸ ਤੋਂ ਵੱਡਾ ਬੇੜਾ ਗਰਕ ਤੇ ਇਸ ਤੋਂ ਵੱਡੀ ਅਕਿਰਤ ਘਾਣ ਸਾਡੇ 'ਚ ਕੋਈ ਨਹੀਂ ਹੈਗੇ, ਅਸੀਂ ਆਪ ਹੁੰਦੇ ਜਾਂਦੇ ਹਾਂ। ਇਸ ਕਰਕੇ ਬੇਨਤੀ ਆ, ਪ੍ਰਸ਼ਾਸਨ ਨੂੰ ਵੀ ਬੇਨਤੀ ਆ ਕਿ ਭਾਈ ਇਹ ਦੋ ਸੌ ਪਚਾਨਵੇਂ ਦੀਆਂ ਨਾਰਮਲ ਧਾਰਾਵਾਂ ਧਰੂਵਾਂ ਇਹਨਾਂ ਲੋਕਾਂ ਨੂੰ ਕੀ ਕਰਨਗੀਆਂ ਤੇ ਇਹਨਾਂ ਲੋਕਾਂ ਨੂੰ ਕੀ ਹੋਣਾ, ਇਹ ਤਾਂ ਬਹੁਤ ਜਲਦੀ ਬਾਹਰ ਆ ਕੇ ਫਿਰ ਉਹ ਕੁਝ ਕਰਨਗੇ। ਸਰਕਾਰਾਂ ਦੇ ਵੱਲੋਂ ਨਾ ਕੋਈ ਸਖਤ ਸਜ਼ਾਵਾਂ ਬਣਾਈਆਂ ਗਈਆਂ। ਰਹੀ ਗੱਲ ਸਾਡੀ ਆਪਣੀ ਸਿੱਖਾਂ ਦੀ, ਸਾਡੀ ਕੋਈ ਮੈਜੋਰਟੀ ਨਹੀਂ। ਅਸੀਂ ਸਿਆਸੀ ਸਰਕਾਰਾਂ ਬਣਾਉਣ ਵਾਸਤੇ ਤੇ ਗੁਰੂ ਦੀ ਬੇਅਦਬੀ ਨੂੰ ਵਰਤ ਸਕਦੇ ਹਾਂ, ਸਿਆਸਤਾਂ ਕਰ ਸਕਦੇ ਹਾਂ, ਪਰ ਗੁਰੂ ਦੇ ਸਤਿਕਾਰ ਦੀ ਬਹਾਲੀ ਨਾ ਅਸੀਂ ਤੁਰਦੇ ਹਾਂ, ਨਾ ਅਸੀਂ ਤੁਰ ਸਕਦੇ, ਨਾ ਅਸੀਂ ਤੁਰਨਾ, ਕਿਉਂਕਿ ਸਾਰੇ ਚੌਧਰਾਂ ਦੇ ਮਗਰ ਭੱਜੇ ਫਿਰਦੇ ਹਾਂ। ਮੈਂ ਵਿੱਚ ਹੀ ਹਾਂ ਤੁਹਾਡੇ, ਤੁਸੀਂ ਸਾਰੇ ਹੀ ਹੋ ਜਿਹੜੇ ਆਪਣੇ ਆਪ ਨੂੰ ਅਸੀਂ ਪੰਥ ਦੇ ਦਰਦੀ ਸਮਝੀ ਜਾਂਦੇ ਹਾਂ ਨਾ ਤੇ ਕਹੀ ਜਾਂਦੇ ਹਾਂ, ਪਰ ਗੱਲ ਅਸੀਂ ਕੋਈ ਦਰਦ ਦੁਰਦੀ ਨਹੀਂ ਹੈਗੇ। ਸਾਰੇ ਆਪੋ ਆਪਣਾ ਮੌਕਾ ਭਾਲਦੇ ਆ, ਜਿਹਨੂੰ ਮੌਕਾ ਮਿਲਦਾ ਉਹ ਆਪਣੇ ਮੌਕੇ ਦੇ ਵਿੱਚ ਲਿਆ ਕੇ ਚੌਕਾ ਮਾਰ ਲੈਂਦਾ ਤੇ ਮਾਇਆ ਇਕੱਠੀ ਕਰੀ ਜਾਂਦਾ। ਜੇ ਗੱਲ ਨੂੰ ਗੁਰੂ ਦਾ ਦਰਦ ਹੋਵੇ।
ਦੋ ਹਜ਼ਾਰ ਪੰਦਰਾਂ ਤੋਂ ਬੇਅਦਬੀਆਂ ਸ਼ੁਰੂ ਹੋਈਆਂ, ਹੁਣ ਤੱਕ ਹੋ ਰਹੀਆਂ। ਅਸੀਂ ਕੀ ਕੀਤਾ? ਅਸੀਂ ਕੀਤਾ ਕੁਛ ਨਹੀਂ। ਅਸੀਂ ਸਿਰਫ ਰੌਲਾ ਪਾਇਆ, ਆਪਣੀਆਂ ਸਿਆਸਤਾਂ ਚਮਕਾਈਆਂ, ਜਥੇਦਾਰੀਆਂ ਚਮਕਾਈਆਂ, ਸਿਆਸੀ ਲੋਕਾਂ ਸਰਕਾਰਾਂ ਬਣਾ ਲਈਆਂ ਤੇ ਸਾਡਾ ਗੁਰੂ ਜਿਹੜਾ ਉਹ ਸੜਕਾਂ ਤੇ ਰੁਲਦਾ ਫਿਰਦਾ। ਗੁਰੂ ਦੇ ਅੰਗ ਪਾੜਦੇ ਨੇ, ਨਾਲੀਆਂ 'ਚ ਖਿਲਾਰ ਦਿੰਦੇ ਆ। ਇੱਥੇ ਪੁੱਤ ਨੂੰ ਧੀ ਨੂੰ ਸੱਟ ਲੱਗ ਜੇ ਨਾ ਸਾਡੇ ਨੂੰ, ਅਸੀਂ ਚੱਕੀ ਫਿਰਦੇ ਹਾਂ ਹਸਪਤਾਲਾਂ ਦੇ ਵਿੱਚ, ਤੇ ਸਾਡੇ ਗੁਰੂ ਦਾ ਸੜਕਾਂ ਦੇ ਉੱਤੇ ਅੰਗ ਪਾੜ ਪਾੜ ਕੇ ਨਾਲੀਆਂ 'ਚ ਖਿਲਾਰੀ ਜਾਂਦੇ ਆ। ਅਸੀਂ ਕੁਛ ਨਹੀਂ ਕਰਦੇ ਰੌਲਾ ਪਾਉਣ ਤੋਂ ਇਲਾਵਾ ਤੇ ਫੋਟੋਆਂ ਪਾਉਣ ਤੋਂ ਇਲਾਵਾ। ਵੀਡੀਓ ਪਾ ਲਈ, ਹੁਣ ਮੈਂ ਵੀ ਇੱਥੇ ਵੀਡੀਓ ਪਾ ਲਈ, ਭੌਂਕ ਲਿਆ ਕੁੱਤੇ ਵਾਂਗੂ, ਪਰ ਕਰਨਾ ਮੈਂ ਵੀ ਕੁਛ ਨਹੀਂ। ਕਿਉਂ? ਕਿਉਂਕਿ ਅਸੀਂ ਤੁਰਦੇ ਹੀ ਨਹੀਂ। ਬੇਅਦਬੀਆਂ ਹੋਈਆਂ ਨੇ ਦੋ ਕੁਛ ਦਿਨਾਂ ਦੇ ਵਿੱਚ ਵਿੱਚ, ਅਸੀਂ ਤਰਲੇ ਕੱਢ ਕੱਢ ਕੇ ਮਰ ਗਏ, ਇਕੱਲੇ ਇਕੱਲੇ ਜਥੇਬੰਦੀ, ਇਕੱਲੇ ਇਕੱਲੇ ਬੰਦੇ ਨੂੰ ਵੀ ਆਓ ਤੁਰੀਏ, ਆਓ ਤੁਰੀਏ, ਕੋਈ ਨਹੀਂ ਤੁਰਦਾ। ਸਾਡੀ ਸਿਰਮੌਰ ਸੰਸਥਾ ਜਿਹਨੇ ਵੱਡਾ ਰੋਲ ਨਿਭਾਉਣਾ ਸੀ, ਉਹਨੇ ਗੁਰੂ ਦੀ ਬੇਅਦਬੀ ਉੱਤੇ ਕਰਨਾ ਤੇ ਕੀ ਸੀ? ਉਹਨੇ ਗੁਰੂ ਦੀ ਬੇਅਦਬੀ ਨੂੰ ਲੁਕੋ ਲਿਆ। ਉਹਨੇ ਗੁਰੂ ਦੀ ਬੇਅਦਬੀ ਨੂੰ ਇਹ ਕਹਿ ਕੇ ਟਾਲਤਾ ਵੀ ਚੂਹਿਆਂ ਨੇ ਅੰਗ ਕੁਤਰਤੇ, ਬੇਅਦਬੀ ਨਹੀਂ ਹੋਈ। ਉਹ ਮੈਂ ਤੁਹਾਨੂੰ ਬਾਅਦ ਦੇ ਵਿੱਚ ਸਾਰੀ ਕਹਾਣੀ ਦੱਸੂੰਗਾ ਵੀ ਕੀ ਹੋਇਆ ਤੇ ਕਿਵੇਂ ਹੋਇਆ। ਆਹ ਜਿਹੜੀ ਬੇਅਦਬੀ ਹੋਈ ਸੀ, ਇਹਦਾ ਕੇਸ ਪੁਲਿਸ ਨੇ ਇਹ ਹੱਲ ਕੀਤਾ, ਇਹ ਦੱਸਿਆ। ਸੱਚ ਕਹੀ ਆ, ਇਹ ਆਪਾਂ ਨੂੰ ਵੀ ਪਤਾ ਵੀ ਸੱਚ ਕਦੀ ਵੀ ਸਾਹਮਣੇ ਨਹੀਂ ਆਇਆ, ਨਾ ਆਉਣਾ, ਨਾ ਇਹਦੇ ਪਿੱਛੇ ਕੋਈ ਪਤਾ ਲੱਗਣਾ ਵੀ ਕਿਉਂ ਤੇ ਕਿਹਨੇ ਕਰਵਾਇਆ ਤੇ ਕਿਹਨੇ ਕੀਤਾ। ਇਹ ਸੱਚ ਨਹੀਂ ਹੈਗਾ, ਇਹ ਤੁਹਾਨੂੰ ਵੀ ਪਤਾ ਤੇ ਸਾਨੂੰ ਵੀ ਪਤਾ, ਪਰ ਇਹਦੇ ਉੱਤੇ ਕੁਝ ਨਹੀਂ ਹੋਣਾ। ਕਿਉਂ? ਕਿਉਂਕਿ ਅਸੀਂ ਅਵੇਸਲੇ ਆ, ਅਸੀਂ ਸੁੱਤੇ ਆ, ਅਸੀਂ ਕਿਰਤਕਨ ਹੋ ਗਏ ਆ। ਤੇ ਇਸ ਤੋਂ ਵੱਡੀ ਕਿਰਤਕਨ ਦਾ ਕੀ ਹੋਣੀ ਸਾਡੇ ਵਾਸਤੇ ਵੀ ਸਾਡਾ ਗੁਰੂ ਸੜਕਾਂ ਤੇ ਰੋਲੇ, ਨਾਲੀਆਂ 'ਚ ਰੋਲੇ, ਕੂੜਿਆਂ ਦੇ ਢੇਰਾਂ 'ਚ ਮਿਲੇ ਤੇ ਅਸੀਂ ਲੰਮੀਆਂ ਤਾਣ ਕੇ ਸੁੱਤੇ ਹੋਈਏ। ਮਹਾਰਾਜ ਅਗਾੜੀ ਅਰਦਾਸ ਕਰੀਏ ਵੀ ਮਹਾਰਾਜ ਸਾਨੂੰ ਅਕਲ ਦੇ, ਸਾਨੂੰ ਸੁਮੱਤ ਬਖਸ਼, ਅਸੀਂ ਆਪਣੇ ਦੁਨਿਆਵੀ ਕਾਰਜਾਂ ਲਾਲਸਾਵਾਂ ਤੋਂ ਬਾਹਰ ਨਿਕਲ ਕੇ ਤੇਰੇ ਸਤਿਕਾਰ ਦੀ ਬਹਾਲੀ ਦੇ ਵਾਸਤੇ ਖੜ੍ਹ ਜਾਈਏ। ਜਿਨ੍ਹਾਂ ਦੀ ਰੋਜ਼ ਅਰਦਾਸ ਕਰਦੇ ਹਾਂ ਕਿ ਜਿਨ੍ਹਾਂ ਨੇ ਬੰਦ ਬੰਦ ਕਟਵਾਏ, ਜਿਨ੍ਹਾਂ ਨੇ ਖੋਪੜੀਆਂ ਲੁਹਾਈਆਂ, ਉਹਨਾਂ ਦੇ ਪੂਰਨਿਆਂ ਤੇ ਚੱਲਣ ਦੀ ਅਰਦਾਸ ਕਰੀਏ। ਪਰ ਜੇ ਅਸੀਂ ਗੁਰੂ ਦੀ ਸਤਿਕਾਰ ਵਾਸਤੇ ਨਾ ਬੋਲ ਸਕਦੇ ਸਿੱਖੋ, ਫਿਰ ਸਾਡਾ ਬੇੜਾ ਗਰਕ ਹੋਣ ਤੋਂ ਸਾਨੂੰ ਕੋਈ ਨਹੀਂ ਰੋਕ ਸਕਦਾ। ਇਹਨੂੰ ਯਾਦ ਰੱਖ ਲਿਓ ਤਾਰੀਖ ਦੇ ਵਿੱਚ ਵੀ ਇਸ ਤੋਂ ਵੱਡੀ ਕੋਈ ਤਰਾਸਦੀ ਨਹੀਂ ਸਾਡੇ ਵਾਸਤੇ ਵੀ ਅਸੀਂ ਆਪਣੇ ਗੁਰੂ ਦੇ ਸਤਿਕਾਰ ਵਾਸਤੇ ਨਹੀਂ ਬੋਲਦੇ। ਇੱਥੇ ਸਿਆਸੀ ਲੋਕਾਂ ਦੇ ਪੈਰ ਪ- ਜਾ ਕੇ ਅਸੀਂ ਚੁੰਮੀ ਜਾਂਦੇ ਹਾਂ, ਜਥੇਦਾਰਾਂ ਦੇ ਪੈਰ ਚੱਟੀ ਚੁੰਮੀ ਜਾਂਦੇ ਹਾਂ, ਪੈਰਾਂ 'ਚ ਪਈ ਜਾਂਦੇ ਹਾਂ। ਪਰ ਜੇ ਇਸ ਗੁਰੂ ਨੇ ਸਾਨੂੰ ਸਾਰਾ ਕੁਝ ਦਿੱਤਾ, ਜਿਹਨੇ ਇਹਨਾਂ ਨੂੰ ਜਥੇਦਾਰੀ ਦਿੱਤੀਆਂ, ਜਿਨ੍ਹਾਂ ਨੇ ਸਿਆਸੀ ਪਾਰਟੀਆਂ ਨੂੰ ਰਾਜ ਬਿਠਾਇਆ, ਉਹਨਾਂ ਲੋਕਾਂ ਦੇ ਪੈਰਾਂ 'ਚ ਡਿੱਗਣ ਦੀ ਥਾਂ ਤੇ ਜੇ ਅਸੀਂ ਗੁਰੂ ਦੇ ਪੈਰਾਂ 'ਚ ਬਹਿੰਦੇ, ਉਹ ਸਤਿਕਾਰ ਦੇ ਵਾਸਤੇ ਕੁਝ ਕਰਦੇ, ਕੁਝ ਬੋਲਦੇ, ਤੇ ਸਾਡੇ ਹਾਲਾਤ ਅੱਜ ਬਦ ਤੋਂ ਬਦਤਰ ਨਾ ਹੁੰਦੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।